ਸਤਾਈ ਤਰੀਕ ਦਾ ਵਲੌਗ ਆਪਾਂ SADIQ ਦੇ ਗਰਾਊਂਡ ਤੋਂ ਲੈ ਕੇ ਚੱਲੇ ਆਂ ਬਾਉਲੀ ਸਾਹਿਬ ਤੱਕ ਪੰਜ ਕਿਲੋਮੀਟਰ ਦੀ ਇੱਕ ਕ੍ਰਾਸ ਕੰਟਰੀ। ਆਜੋ ਸਾਡੇ ਨਾਲ। ਬੋਲੇ ਸੋ ਨਿਹਾਲ। ਸ਼ੁਰੂਆਤ ਦੇ ਜੈਕਾਰੇ ਤੋਂ ਬਾਅਦ ਆਪਾਂ ਕੀਤੀ ਕ੍ਰਾਸ ਕੰਟਰੀ ਦੀ ਸ਼ੁਰੂਆਤ, ਕੀਤਾ ਭੱਜਣਾ, ਗਰੁੱਪਾਂ ਵਿੱਚ ਵੰਡ ਲਿਆ ਅੱਡੋ ਅੱਡੀ ਬੱਚੇ ਜਿਹੜੇ ਭੱਜ ਸਕਦੇ, ਜਿਹੜੇ ਵਾਕ ਕਰਦੇ ਸੀਗੇ। ਦੇਖਦੇ ਆ ਕਿੰਨਾ ਟਾਈਮ ਇਹ ਆਪਣੇ ਨਾਲ ਲਗਾਤਾਰ ਭੱਜਦੇ ਆ। ਵਿੱਚ ਬਹੁਤ ਸਾਰੇ ਬੱਚੇ ਜਿਹੜੇ ਚੰਗਾ ਭੱਜਦੇ ਆ ਉਹਦਾ ਜਾਣਗੇ, ਬਾਕੀ ਬੱਚਿਆਂ ਨੂੰ ਵੀ ਲੈ ਕੇ ਜਾਵਾਂਗੇ ਆਪਾਂ। ਆਜੋ ਦੇਖਦੇ ਆ। ਇਹ ਗਰੁੱਪ ਸਾਡਾ ਕੋਚ ਅਮਰੀਕ ਅਤੇ ਬਾਈ ਬਲਜੀਤ ਦੇ ਅੰਡਰ ਭੱਜ ਰਿਹਾ ਸੀਗਾ ਤੇ ਵਧੀਆ ਸਟੈਪ ਬਣਾ ਕੇ ਰੱਖਿਆ ਇਹਨਾਂ ਨੇ ਔਰ ਲਾਸਟ ਤੱਕ ਇਹ ਇਦਾਂ ਹੀ ਗਏ ਗਰੁੱਪ ਦੇ ਵਿੱਚ, ਕਿਉਂਕਿ ਇਹਦੇ ਵਿੱਚ ਜਿਹੜਾ ਘੱਟ ਬੱਚਾ ਭੱਜਦਾ ਉਹ ਵੀ ਕਵਰ ਅਪ ਕਰ ਲੈਂਦਾ ਆਪਣੇ ਆਪ ਨੂੰ, ਦੂਜੇ ਬੱਚਿਆਂ ਦੇ ਨਾਲ ਜੋੜ ਲੈਂਦਾ।
ਆਹ ਸਾਡੇ ਗਰੁੱਪ ਦੇ ਮੈਂਬਰ ਬਾਈ ਬਲਜੀਤ ਤੇ ਬਾਈ ਅਮਰੀਕ ਸਿੰਘ। ਬਹੁਤ ਸੋਹਣੀ ਰਨਿੰਗ, ਬਹੁਤ ਸੋਹਣੀ।
ਲਗਭਗ ਦੋ ਕਿਲੋਮੀਟਰ ਦਾ ਆਪਾਂ ਸਫ਼ਰ ਤੈਅ ਕਰ ਲਿਆ ਸੀਗਾ ਤੇ ਬੱਚਿਆਂ ਦੀ ਸਪੀਡ ਦੇਖੋ, ਇਹ ਬੱਚੇ ਅੰਡਰ ਚੌਦਾਂ ਤੇ ਅੰਡਰ ਗਿਆਰਾਂ ਵਾਲੇ ਆ।
ਬਸ ਆਪਾਂ ਆ ਗਏ ਗੁਰਦੁਆਰਾ ਸਾਹਿਬ, ਦਸ ਮਿੰਟ ਤੱਕ ਪਹੁੰਚ ਜਾਣਾ। ਚਾਲ ਇੱਥੇ ਹੀ ਰੱਖਿਆ ਜੀ ਆਪਦੀ ਸਾਈਡ ਤੇ ਹੋ ਜਾ ਥੋੜਾ, ਸਾਈਡ ਤੇ ਸੜਕ ਤੋਂ।
ਵਧੀਆ ਸਟੈਪ ਸੀ ਇਹਨਾਂ ਦਾ ਤੇ ਲਾਸਟ ਤੱਕ ਇਦਾਂ ਹੀ ਗਏ ਇਹ। ਇਹ ਬੱਚੇ ਸਾਡੇ ਦੋਨੇ ਸਭ ਤੋਂ ਅੱਗੇ ਆ ਤੇ ਕਾਫੀ ਵਧੀਆ ਸਪੀਡ ਨਾਲ ਆਇਆ ਇਹ।
ਬਾਈ ਜੀ, ਆਹ ਦੋ ਬੰਦੇ ਸਾਡੇ ਗਰੁੱਪ ਦੇ ਸਾਰਿਆਂ ਤੋਂ ਅੱਗੇ ਆ ਇਸ ਟਾਈਮ। ਇਹ ਬਾਉਲੀ ਸਾਹਿਬ ਸਾਰਿਆਂ ਤੋਂ ਪਹਿਲਾਂ ਪਹੁੰਚ ਜਾਣਗੇ। ਇਹ ਤੁਹਾਨੂੰ ਦਿਖਾਉਣੇ ਆ ਅਸੀਂ ਬਾਈ ਜੀ ਦੋ ਬੰਦੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਅੰਡਰ ਅੱਠ ਮਨਕੀਰਤ Kaur ਵੀ ਵਧੀਆ ਸਟੈਪ ਦੇ ਨਾਲ ਗੁਰਦੁਆਰਾ ਸਾਹਿਬ ਦੇ ਨਜ਼ਦੀਕ।
Very good, very good. ਆ ਗਏ ਜੀ, ਆ ਗਏ, ਪਹੁੰਚ ਗਏ ਆਪਾਂ ਆਪਦੀ ਮੰਜ਼ਿਲ ਤੇ।
ਲਗਭਗ ਚਾਰ ਕਿਲੋਮੀਟਰ ਬਾਅਦ ਬੱਚਿਆਂ 'ਚ ਉਤਸ਼ਾਹ ਬਹੁਤ ਸੀ ਤੇ ਬਹੁਤ ਗਰੁੱਪ ਦੇ ਵਿੱਚ ਭਜਾਏ ਸੀ, ਪਰ ਇਹ ਹੌਲੀ ਹੌਲੀ ਸਿੰਗਲ ਲਾਈਨ ਹੋ ਗਈ। ਜਿਵੇਂ ਜਿਵੇਂ ਬੱਚਿਆਂ ਦਾ ਸਟੈਮਿਨਾ ਸੀ, ਤਾਕਤ ਸੀ, ਉਵੇਂ ਉਵੇਂ ਭੱਜਦੇ ਆਏ। ਤੁਹਾਨੂੰ ਦਿਖਾਉਂਦੇ ਆ ਬਾਈ ਬਲਜੀਤ ਵੀ ਜਿਹੜਾ ਗਰੁੱਪ ਦਾ ਇੰਚਾਰਜ ਸੀਗਾ, ਉਹ ਵੀ ਇਕੱਲਾ ਹੀ ਭੱਜਿਆ ਆਉਂਦਾ ਤੇ ਨਾਲ ਹੀ ਮਾਣਿਕ ਗੱਖੜ ਵੀ ਬਹੁਤ ਵਧੀਆ ਭੱਜਿਆ।
ਆ ਸੌ ਮੀਟਰ ਲੈ ਗਈ, ਵਧੀਆ ਲਓ ਬਲਜੀਤ ਬਾਈ। ਪਹੁੰਚ ਚੁੱਕੇ ਆ। ਸਾਡੀ ਭੈਣ ਦਾ ਬਹੁਤ ਸਾਥ ਆ, ਸਾਡੇ ਸਾਥ ਗਰਾਊਂਡ 'ਚ ਆਈ ਆ ਸਾਡੇ ਨਾਲ।
ਹਰਪ੍ਰੀਤ ਬਾਈ ਨੇ ਵੀ ਇਸ ਬੱਚੇ ਦਾ ਸਾਥ ਨਹੀਂ ਛੱਡਿਆ। ਅੰਡਰ ਨੌਂ ਦਾ ਇਹ ਬੱਚਾ ਸੀ, ਪੂਰਾ ਰਸਤਾ ਭੱਜ ਕੇ ਹੱਥ ਫੜ ਕੇ ਪੂਰਾ ਕੀਤਾ।
ਆ ਵੀ ਬਾਈ ਹਰਪ੍ਰੀਤ ਨਿੱਕਾ ਬੱਚਾ, ਇਹਨੇ ਬਹੁਤ ਸੋਹਣੀ ਰੇਸ ਲਾਈ ਆ ਬਈ। ਬਾਉਲੀ ਸਾਹਿਬ ਤੱਕ ਹੁਣ ਪਹੁੰਚ ਚੁੱਕੇ ਆ ਵੀ। ਅਸੀਂ ਚਲੋ ਵੀ, ਚਲੋ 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 ਚਲੋ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। Very good.
Under ਅੱਠ ਤੇ ਜਿਹੜੇ ਬੱਚੇ ਨਹੀਂ ਭੱਜ ਸਕਦੇ ਸੀ, ਉਹਨਾਂ ਬੱਚਿਆਂ ਨੂੰ ਲੈ ਪਹੁੰਚ ਚੁੱਕੇ ਸੀ ਆਪਾਂ ਵੀ ਆਪਣੇ ਤੋਂ ਹੁਣ ਇੱਕ ਕਿਲੋਮੀਟਰ ਆ ਗੁਰਦੁਆਰਾ ਬਾਉਲੀ ਸਾਹਿਬ।
ਸਤਿ ਸ੍ਰੀ ਬੋਲੇ ਸੋ ਨਿਹਾਲ।
ਜੈਕਾਰਿਆਂ ਦੀ ਗੂੰਜ ਵਿੱਚ ਆਪਾਂ ਪਹੁੰਚ ਚੁੱਕੇ ਸੀਗੇ ਗੁਰਦੁਆਰਾ ਬਾਉਲੀ ਸਾਹਿਬ ਗੇਟ ਦੇ ਵਿੱਚ। ਪੰਜ ਕਿਲੋਮੀਟਰ ਦਾ ਆਪਣਾ ਜਿਹੜਾ ਰਨ ਪੂਰਾ ਹੋਇਆ। ਹਜੇ ਬਹੁਤ ਕੁਛ, ਬਹੁਤ ਐਕਟੀਵਿਟੀਜ਼ ਆਪਾਂ ਕੀਤੀਆਂ ਅੱਗੇ, ਉਸ ਨੂੰ ਦਿਖਾਉਂਦੇ ਆਪਾਂ। ਲਗਭਗ ਨੱਬੇ ਪਰਸੈਂਟ ਬੱਚੇ ਜੋ ਪਹਿਲੀ ਵਾਰੀ ਪੰਜ ਕਿਲੋਮੀਟਰ ਦੌੜੇ ਸੀ, ਲੱਤਾਂ ਭਰ ਗਈਆਂ, ਬੁਰੇ ਹਾਲ ਆ। ਖੜੇ ਆ ਆਪਾਂ ਕੀਤੇ ਉਹਨਾਂ ਨੂੰ ਦੋ ਲਾਈਨਾਂ ਵਿੱਚ, ਗਰਲਸ ਬॉयਜ਼ ਅਲੱਗ-ਅਲੱਗ।
ਸਤਨਾਮ ਵਾਹਿਗੁਰੂ
ਫਿਰ ਆਪਾਂ ਲਾਈਆਂ ਵਾਹਿਗੁਰੂ ਸਿਮਰਨ ਦੇ ਨਾਲ ਸੌ ਬੈਠਕਾਂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਫਿਰ ਦਸ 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 ਡੰਡਾਂ ਦੇ ਚਾਰ ਸੈੱਟ ਵਾਹਿਗੁਰੂ ਸਿਮਰਨ ਦੇ ਨਾਲ।
ਵਾਹਿਗੁਰੂ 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 ਵਾਹਿਗੁਰੂ।
ਫਿਰ ਆਏ ਜੰਪਿੰਗ ਜੈਕਸ ਫਾਰਵਰਡ ਕਰਦੇ ਹੋਏ ਆਪਾਂ ਪਹੁੰਚੇ ਦਰਬਾਰ ਸਾਹਿਬ ਦੇ ਕੋਲੇ, ਜਿੱਥੇ ਆਪਾਂ ਜੋੜੇ ਉਤਾਰਨੇ ਸੀਗੇ। ਵਾਹਿਗੁਰੂ। ਬੱਚੇ ਲਗਭਗ ਥੱਕ ਹੀ ਚੁੱਕੇ ਸੀ ਇਹਦੇ 'ਚ ਤੇ ਸਾਰਿਆਂ ਦੀ ਬੱਸ ਹੋਈ ਪਈ ਸੀਗੀ, ਪਰ ਉਹਨਾਂ ਨੇ ਆਪਣਾ ਜਿਹੜਾ ਹੌਸਲਾ ਸੀ ਉਹ ਬਰਕਰਾਰ ਰੱਖਿਆ ਤੇ ਕਰਦੇ ਆਏ ਬੱਚੇ ਮਗਰ ਮਗਰ। ਫਿਰ ਆਪਾਂ ਛੱਡੇ ਚੜ੍ਹਦੀ ਕਲਾ ਵਾਲੇ ਜੈਕਾਰੇ ਸਾਰਿਆਂ ਨੇ।
ਸਤਿ ਸ੍ਰੀ ਅਕਾਲ, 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 ਸਤਿ ਸ੍ਰੀ ਅਕਾਲ।
ਫਤਿਹ। ਅਸੀਂ SADIQ ਗਰਾਊਂਡ ਤੋਂ ਲੈ ਕੇ ਬਾਉਲੀ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਹੁਣ ਆਪਾਂ ਕਰਾਂਗੇ ਦਰਬਾਰ ਸਾਹਿਬ ਦਰਸ਼ਨ ਤੇ ਬਾਅਦ ਵਿੱਚ ਦੁੱਧ ਦਾ ਲੰਗਰ ਇੱਥੇ ਬੱਚਿਆਂ ਵਾਸਤੇ। ਦਰਬਾਰ ਸਾਹਿਬ ਦੇ ਅੰਦਰ ਸ਼ਹੀਦੀ ਹਫ਼ਤੇ ਨੂੰ ਲੈ ਕੇ ਬੱਚਿਆਂ ਨੂੰ ਮਾਸਟਰ ਅਮਰਜੀਤ ਦੁਆਰਾ ਬੜੇ ਹੀ ਚੰਗੇ ਤਰੀਕੇ ਨਾਲ ਸੰਖੇਪ ਵਰਣਨ ਕੀਤਾ ਗਿਆ।
ਹੁਣ ਉਸ ਟਾਈਮ ਤੇ ਛੋਟੇ ਸਾਹਿਬਜ਼ਾਦੇ ਨੂੰ, ਕਿਉਂਕਿ ਉਹਨਾਂ ਨੇ ਜਦੋਂ ਦੇਖ ਲਿਆ ਵੀ ਛੋਟੇ ਸਾਹਿਬਜ਼ਾਦੇ ਕਿਸੇ ਪਾਸੋਂ ਵੀ ਅਡੋਲ ਆ, ਇਹਨਾਂ ਨੂੰ ਕੋਈ ਲਾਲਚ ਨਹੀਂ, ਇਹਨਾਂ ਨੂੰ ਕੋਈ ਕਿਸੇ ਟਾਈਪ ਦਾ ਅਸੀਂ ਡਰਾ ਨਹੀਂ ਸਕਦੇ, ਧਮਕਾ ਨਹੀਂ ਸਕਦੇ। ਤੇ ਕੀ ਕੀਤਾ ਫਿਰ ਉਹਨਾਂ ਨੇ? ਬਹਾਨਾ ਜਿਹਾ ਬਣਾ ਕੇ ਇੱਕ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਸ਼ਹੀਦ ਕਰੋ, ਵੀ ਤੁਸੀਂ ਸਾਨੂੰ ਪੁੱਠਾ ਬੋਲ ਗਏ, ਤੁਸੀਂ ਤੁਹਾਨੂੰ ਮਰਿਆਦਾ ਨਹੀਂ ਹੈਗੀ ਸਾਨੂੰ ਬੋਲਣ ਦੀ, ਵੀ ਰਾਜਾ ਇੱਕ ਰਾਜੇ ਦੇ ਅੱਗੇ ਤੁਸੀਂ ਸਹੀ ਸਹੀ ਤਰੀਕੇ ਨਹੀਂ ਬੋਲੇ, ਬਹਾਨਾ ਬਣਾ।
ਵਾਹਿਗੁਰੂ ਜੀ ਪੰਜ ਕਿਲੋਮੀਟਰ ਕ੍ਰਾਸ ਕੰਟਰੀ ਕਰਨ ਤੋਂ ਬਾਅਦ ਦਰਬਾਰ ਸਾਹਿਬ ਦਰਸ਼ਨ ਕੀਤੇ। ਉਸ ਤੋਂ ਬਾਅਦ ਜਿਹੜਾ ਦੁੱਧ ਦਾ ਲੰਗਰ ਦੀ ਸੇਵਾ ਸੀਗੀ, ਪੱਚੀ ਤਰੀਕ ਕੱਲ੍ਹ ਜਾਣੀ ਕਿ ਜਿਹੜਾ ਲੰਘ ਗਿਆ, ਉਸ ਦਿਨ ਸਾਡਾ ਵੀਰ ਧਰਮਿੰਦਰ ਸਿੰਘ ਉਹਨਾਂ ਵੱਲੋਂ ਲੰਗਰ ਲਾਇਆ ਗਿਆ ਸੀ ਦੁੱਧ ਦਾ ਗਰਾਊਂਡ ਦੇ ਵਿੱਚ, ਤੇ ਅੱਜ ਬਾਈ ਅਨਮੋਲ ਵੱਲੋਂ ਤੇ ਉਹਨਾਂ ਨਾਲ ਅਮਰੀਕ ਸਿੰਘ ਇਹਨਾਂ ਵੱਲੋਂ ਲੰਗਰ ਲਾਇਆ ਗਿਆ ਦੁੱਧ ਦਾ ਬਾਉਲੀ ਸਾਹਿਬ ਗੁਰਦੁਆਰਾ ਸਾਹਿਬ ਵਿੱਚ। ਲਗਭਗ ਦੋ ਢਾਈ ਸੌ ਬੱਚਾ ਸੀਗਾ ਸਾਡੇ ਕੋਲੇ ਤੇ ਜਿਨ੍ਹਾਂ ਨੂੰ ਦੁੱਧ ਦੀ ਸੇਵਾ ਕੀਤੀ ਗਈ ਵਿੱਚ ਬਦਾਮ ਕਾਜੂ ਪਾ ਕੇ। ਬਹੁਤ ਵਧੀਆ ਸੀ ਉਪਰਾਲਾ ਬਾਈਆਂ ਦਾ, ਬਹੁਤ ਬਹੁਤ ਧੰਨਵਾਦ ਆ। ਫਿਰ ਭੱਜ ਕੇ ਕਿਵੇਂ ਆਏਂਗੇ ਅਗਲੀ ਵਾਰੀ? ਵਾਹਿਗੁਰੂ ਕਰ। ਛੇ ਸਾਲ ਦੇ ਇਸ ਬੱਚੇ ਦੇ ਹੌਸਲੇ ਨੂੰ ਵੀ ਦਾਤ ਹੈ, ਸਾਰੇ ਰਾਹ ਕਦੇ ਭੱਜ ਕੇ ਕਦੇ ਪੈਦਲ ਚੱਲ ਕੇ ਆਇਆ। ਨੱਬੇ ਪਰਸੈਂਟ ਬੱਚੇ ਸੀ ਜਿਹੜੇ ਪਹਿਲੀ ਵਾਰੀ ਭੱਜ ਰਹੇ ਸੀ। ਇਹਨਾਂ ਨੇ ਆਪਣੇ ਹੌਸਲੇ ਤੇ ਜਿਹੜੀ ਅੰਦਰੂਨੀ ਸ਼ਕਤੀ ਆ ਉਹਦੇ ਨਾਲ ਇਹਨਾਂ ਨੇ ਇੱਕ ਜਿੱਦੀਪਨ ਦਿਖਾਇਆ ਤੇ ਆਪਣੇ ਆਪ ਪਹੁੰਚੇ ਆ ਗੁਰਦੁਆਰਾ ਸਾਹਿਬ ਸਾਹਿਬ। ਤੇ ਹੁਣ ਤੁਹਾਡੇ ਹੌਸਲੇ ਦੀ ਜ਼ਰੂਰਤ ਹੈ ਇਹਨਾਂ ਨੂੰ। ਬਾਈ ਜੀ ਵਾਹਿਗੁਰੂ ਦਾ ਕਮੈਂਟ ਕਰਕੇ, ਵਾਹਿਗੁਰੂ ਜੀ ਦਾ ਕਮੈਂਟ ਕਰਕੇ ਇੱਕ ਵਾਰੀ ਹੌਸਲਾ ਜ਼ਰੂਰ ਦਿਓ ਇਹਨਾਂ ਨੂੰ। ਮਿਲਦੇ ਹਾਂ ਅਗਲੀ ਵੀਡੀਓ 'ਚ।